ਪਿੰਡ ਤਲਣ ਵਿਖੇ ਧੰਨ ਧੰਨ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਦੇ ਸ਼ਹੀਦੀ ਜੋੜ ਮੇਲੇ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮੂਹ ਬਾਲੀ ਪਰਿਵਾਰ ਵੱਲੋਂ ਪਿੰਡ ਵਿੱਚ ਦੋ ਜਗ੍ਹਾ ਤੇ ਠੰਡੇ ਮਿੱਠੇ ਜਲ, ਫਰੂਟੀ ਅਤੇ ਕੋਲਡ ਡਰਿੰਕ ਦੀ ਛਬੀਲ ਲਗਾਈ ਗਈ। ਇਸ ਮੌਕੇ ਭਾਜਪਾ ਦੇ ਸੀਨੀਅਰ ਆਗੂ ਮਨਜੀਤ ਬਾਲੀ ਨੇ ਦੱਸਿਆ ਕਿ ਇਸ ਸ਼ਹੀਦੀ ਜੋੜ ਮੇਲੇ ਤੇ ਲੱਖਾਂ ਦੀ ਤਾਦਾਦ ਵਿੱਚ ਦੂਰੋਂ ਨੇੜਿਓਂ ਸੰਗਤਾਂ ਆ ਕੇ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਅਤੇ ਸੰਤ ਬਾਬਾ ਹਰਨਾਮ ਸਿੰਘ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਗੁਰਦੁਆਰਾ ਸਾਹਿਬ ਵਿਖੇ ਆਉਂਦੀਆਂ ਹਨ। ਇਸ ਮੌਕੇ ਛਬੀਲ ਤੇ ਸੰਗਤਾਂ ਦੀ ਸੇਵਾ ਕਰਦੇ ਹੋਏ ਮਾਤਾ ਗੁਰਮੇਜ ਕੌਰ, ਗੁਲਜੀਤ ਬਾਲੀ, ਡਾਕਟਰ ਕਰਮਚੰਦ ਬਾਲੀ, ਬਿਮਲਾ ਰਾਣੀ, ਨੀਲਮ ਕੁਮਾਰੀ, ਧਰਮਿੰਦਰ ਬਾਲੀ, ਪਰਮਿੰਦਰ ਕੌਰ, ਕ੍ਰਿਸ਼ਨਾ ਦੇਵੀ, ਲਕਸ਼ਮੀ ਦੇਵੀ, ਰਜਿੰਦਰ ਕੌਰ, ਤੁਸ਼ਾਰ ਬਾਲੀ ਕੈਨੇਡਾ, ਮੋਹਿਤ ਕੈਨੇਡਾ, ਦਵਿੰਦਰ ਕੈਲੇ ਪੰਚ, ਪੰਮਾ ਚਾਹਲ, ਪਰਸ਼ੋਤਮ ਗੋਗੀ, ਕੇਵਲ ਕ੍ਰਿਸ਼ਨ, ਬਾਬਾ ਹੁਸਨ ਲਾਲ, ਕਮਲਜੀਤ ਸਿੰਘ ਫਲੋਰਾ, ਹੁਸਨ ਲਾਲ ਬਾਲੀ, ਹਰਦੀਪ ਜੱਸੀ, ਨਿਰਮਲ ਚਾਹਲ, ਤਿਲਕ ਰਾਜ, ਜਗਦੀਸ਼ ਚਾਹਲ, ਸੁਮਿਤ ਬਾਲੀ, ਸ਼ਰੂਤੀ, ਰਾਘਵੀ ਕੌਰ, ਮੰਨਤ, ਲਕਸ਼, ਜੱਸੀ ਆਦਿ ਹਾਜ਼ਰ ਸਨ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਖੁਸ਼ੀ ਦੀ ਗੱਲ ਹੈ, ਅੱਜ ਸਾਡੇ ਪਿੰਡ ਤਲਣ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਧੰਨ ਧੰਨ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਦਾ ਚੁਹੱਤਰਵਾਂ ਸ਼ਹੀਦੀ ਜੋੜ ਮੇਲਾ ਮਨਾਇਆ ਜਾ ਰਿਹਾ, ਜਿਸ ਵਿੱਚ ਦੂਰੋਂ ਦੁਰਾਡਿਆਂ ਤੋਂ ਸੰਗਤਾਂ ਆ ਕੇ, ਵਿਦੇਸ਼ਾਂ ਤੋਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਹਨ ਅਤੇ ਦਰਸ਼ਨ ਕਰਦੇ ਹਨ। ਅੱਜ ਵੱਖ-ਵੱਖ ਜਗ੍ਹਾ ਦੇ ਉੱਪਰ ਲੰਗਰ ਦੇ ਔਰ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ। ਪਿੰਡ ਤਲਣ ਵਿਖੇ, ਤਲਣ ਆਬਾਦੀ ਵਿੱਚ ਅਤੇ ਸੀਨੀਅਰ ਸੈਕੰਡਰੀ ਸਕੂਲ ਦੇ ਨਜ਼ਦੀਕ ਬਾਲੀ ਪਰਿਵਾਰ ਵੱਲੋਂ, ਸਮੂਹ ਬਾਲੀ ਪਰਿਵਾਰ ਵੱਲੋਂ ਦੋ ਛਬੀਲਾਂ ਠੰਡੇ ਮਿੱਠੇ ਜਲ ਦੀਆਂ, ਕੋਲਡ ਡਰਿੰਕ ਦੀਆਂ ਅਤੇ ਫਰੂਟੀ ਅਤੇ ਹੋਰ ਬੱਚਿਆਂ ਦੇ ਜਿਹੜਾ ਖਾਣ ਪੀਣ ਦਾ ਸਮਾਨ, ਉਹਦੇ ਛਬੀਲਾਂ ਲਗਾਈਆਂ ਗਈਆਂ। ਮੈਂ ਆਪਣੇ ਸਮੂਹ ਬਾਲੀ ਪਰਿਵਾਰ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਅਤੇ ਬੜਾ ਆਨੰਦ ਮਹਿਸੂਸ ਹੁੰਦਾ ਹੈ ਸੰਗਤਾਂ ਦੀ ਸੇਵਾ ਕਰਕੇ। ਬੜੀ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ, ਸਭ ਨੂੰ ਤੰਦਰੁਸਤੀਆਂ ਬਖਸ਼ੇ। ਅਤੇ ਮੈਂ ਖਾਸ ਤੌਰ 'ਤੇ ਮੇਰੇ ਛੋਟੇ ਵੀਰ ਗੁਲਜੀਤ ਬਾਲੀ, ਮੇਰੀ ਮਾਤਾ ਗੁਰਮੇਜ ਕੌਰ ਜੀ, ਮੇਰਾ ਬੇਟਾ ਤੁਸ਼ਾਰ ਬਾਲੀ ਅਤੇ ਉਹਨਾਂ ਦੇ ਬੜੇ ਪਰਮ ਮਿੱਤਰ ਦੋਸਤ ਜੋ ਕਿ ਕੈਨੇਡਾ ਤੋਂ ਵੀ ਸਪੈਸ਼ਲ ਮੇਲੇ 'ਤੇ ਆਏ ਆ, ਮੋਹਿਤ ਕੈਨੇਡਾ ਤੋਂ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਛਬੀਲ ਵਿੱਚ ਜਿਹੜੀ ਆ ਸਾਡੇ ਨਾਲ ਰਲ ਕੇ ਅਸੀਂ ਜਿਹੜੀ ਸੇਵਾ ਕਰਵਾਈ ਕਰਾਈ ਆ ਔਰ ਸੰਗਤਾਂ ਦੀ ਸੇਵਾ ਕੀਤੀ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।